ਸਾਰਾ ਡੂਮਣਾ ਤੇਰੇ ਉੱਪਰ ਹੀ ਕਰ ਜਾਣਾ। ਇਹ ਚੀਜ਼ ਆ ਭੈਣ ਚੋਦ। ਇੰਨਾ ਭੈੜੀ ਚੀਜ਼ ਆ।
ਚੱਲ ਉਹ ਤਾਂ ਠੀਕ ਆ, ਹੁਣ ਐਂ ਦੱਸ ਵੀ ਜਿਹੜਾ ਮਖਿਆਲ ਦੂਆ ਆਉਂਦਾ, ਇੱਕ ਡੂਮਣਾ ਹੁੰਦਾ, ਤੂੰ ਕਿਹਾ ਇਹ ਫਰਕ ਕੀ ਹੁੰਦਾ?
ਇਹ ਪਿਓਰ ਹੁੰਦਾ ਆਪਣੇ, ਇਹ ਮਨ ਪਿਓਰ ਹੁੰਦਾ, ਕਿਹੜਾ ਦੂਆ ਹੁੰਦਾ ਵਾ।
ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਇਹ ਡੂਮਣਾ, ਇਹ ਹੋਰ ਆ?
ਛੋਟੀ ਛੋਟੀ ਮੱਖੀ ਵਾਲਾ, ਦੇਸੀ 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 ਹੁੰਦਾ।
ਦੇਸੀ ਡੂਮਣੇ ਵਾਲਾ
ਦੂਆ ਦੂਆ ਛੋਟੀ ਮੱਖੀ ਵਾਲਾ ਛੋਟੀ ਹੁੰਦੀ ਆ।
ਉਹਦੀ ਮੱਖੀ ਛੋਟੀ ਹੁੰਦੀ ਆ, ਜਿਹੜਾ ਡੂਮਣਾ ਉਹਦੀ ਮੱਖੀ ਬੜੀ ਹੁੰਦੀ ਆ।
ਇਹ ਮੋਟਾ ਹੁੰਦਾ ਭੈਣ ਚੋ, ਇਹਦਾ ਭੈਣ ਚੋ ਮੱਖੀ ਤਕੜੀ ਹੁੰਦੀ।
ਇਹਦਾ ਛੱਤਾ ਵੀ ਬੜਾ ਹੁੰਦਾ ਹੈ।
ਉਹਦਾ ਭੈਣ ਕੱਟੇ ਜਿਹਾ ਹੁੰਦਾ, ਕੱਟੇ ਜਿਹਾ ਐਡਾ ਹੁੰਦਾ ਭੈਣ ਚੋ।
ਛੱਤਾ। ਅੱਛਾ।
ਆਹ ਡੇਕ ਤੇ ਇੱਥੋਂ ਲਾ ਕੇ ਉਹਦੇ ਤੱਕ ਮਖਿਆਲ ਹੁੰਦਾ ਲੱਗਿਆ,
ਹਾਂ। ਡੂਮਣਾ ਉਹ ਕਦੇ ਇੱਕ ਜਗ੍ਹਾ ਨਹੀਂ ਲਾਉਂਦਾ ਐ, ਉਹ ਲੰਬਾ ਲੱਗਦਾ।
ਮਨ ਲੰਬਾ ਲਾਉਂਦਾ
ਚੌੜਾ ਘੱਟ ਲਾਉਂਦਾ
ਇਹ ਮੰਨ।
ਨਾ ਲਮ ਲਮਕਦਾ ਨਹੀਂ ਹੁੰਦਾ ਐਵੇਂ ਐਵੇਂ ਲੰਮ ਲਮਕ ਜਿਹਾ ਲੰਬਾ ਲੈ ਜਾਂਦਾ ਉਹ ਕਟਰੂ ਵਾਂਗੂ।
ਇਹਦੇ ਵਿੱਚ ਇਹ ਡੂਮਣਾ ਉੱਡ ਆ ਗਿਆ, ਡੂਮਣਾ ਇੱਥੇ ਆ ਜਾਂਦਾ ਵਾ, ਇੱਥੇ ਆ ਕੇ ਡੂਮਣਾ, ਇਹ 'ਚ ਇੰਨਾ ਮਖਿਆਲ ਹੁੰਦਾ ਵਾ ਤੇ ਬਾਕੀ ਦਾ ਬਚ ਹੁੰਦਾ ਸਾਰੇ ਚ।
ਹੂੰ ਹੂੰ। ਅੱਛਾ। ਬਾਕੀ ਦਾ ਮੱਖ ਹੁੰਦਾ ਸਾਰਾ।
ਆਏ ਹੁੰਦਾ ਇਹ
ਹੁਣ ਜੇ ਇਹਦੇ ਵੀ ਮੰਨ ਲਓ ਸੂਟਾ ਲਾ, ਬੀੜੀ ਲਾ ਕੇ ਜਾਂ ਸਿਗਰਟ ਲਾ ਕੇ ਫੁਕਾਰਾ ਮਾਰੀਏ, ਗੰਧਕ
ਐ ਗੰਧ ਗੰਧਕ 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 ਮਾਰ
ਉਹਦੇ ਨਾਲੇ ਉੜ ਜਾਣਾ ਇਹਨੇ। ਡੂਮਣੇ ਨੇ ਕਿ ਦੂਏ ਨੇ, ਜਿਹੜਾ ਮਰਜੀ ਆ।
ਗੰਧ ਗੰਧਕ ਨੇ। ਨਹੀਂ ਨਹੀਂ, ਇਹੀ ਉਹ ਡੂਮਣਾ ਹੀ ਉੱਡਦਾ ਗੰਧਕ ਤੋਂ, ਡੂਮਣਾ ਹੀ ਉੱਡਦਾ ਉਹਦਾ।
ਡੂਮਣਾ ਨਹੀਂ ਉੱਡਦਾ? ਅੱਛਾ, ਦੂਆ ਨਹੀਂ ਉੱਡਦਾ।
ਇਹਦਾ ਗੰਧਕ ਤਾਂ ਵੱਧ ਕੌੜੀ ਹੁੰਦੀ ਆ।
ਅੱਛਾ।
ਸਾਰਿਆਂ ਨਾਲੋਂ ਭੈੜਾ ਮਖਿਆਲ ਆ।
ਇਹ ਵਾਲਾ।
ਸਾਡੇ ਘਰੇ ਜਿਹੜਾ ਕੁੱਤਾ ਰੱਖਿਆ ਸੀ ਬਹੁਤ ਤਕੜਾ ਤੇ ਬਾਲਮੀਕ ਦੇ ਮੰਦਿਰ ਕੋਲ, ਉਹ ਮਖਿਆਲ ਜਾਂਦਾ ਸੀ, ਭੈਣ ਦੇ ਯਾਰ ਉੱਪਰੋਂ ਮੱਖੀ ਖਿੱਚ ਲਈ, ਕੁੱਤੇ ਦੇ ਉੱਪਰ ਹੀ ਕਰ ਗਿਆ ਸਾਰਾ ਮਖਿਆਲ ਦਾ, ਕੁੱਤਾ ਹੀ ਮਾਰ ਦਿੱਤਾ।
ਹੂੰ। ਅੱਛਾ। ਹੈਂ।
ਸਾਡੀ ਬੁੜੀ ਬੀਬੀ ਸਾਡੀ ਇਹਨੂੰ ਗਾਲਾਂ ਕੱਢੇ ਬੁੜੇ ਨੂੰ, ਜਾਂ ਕੁੱਤਾ ਖੋਲ ਦੇ, ਭੈਣ ਲਵੇ ਕੁੱਤਾ ਖੜ ਕੇ ਕਹਿੰਦੀ ਯਾਰ ਮੈਂ ਮੈਂ ਖਾ ਗਿਆ ਫੇਰ ਕਰੇ।
ਹਾਂ।
ਐ ਜੀ ਇਹ ਤੋਂ ਬਚ ਕੇ ਰਹੋ।
ਮਖਿਆਲ ਤੋਂ
ਭਰਿੰਡਾਂ ਭਲੂੰਡਾ ਲੜਾ ਦਿੰਦੇ ਨੇ।
ਭਰਿੰਡਾ ਦਾ ਅਸੀਂ ਚੱਕ ਦਿੰਦੇ ਆ ਫੱਟੇ ਖਾਈ ਜਾਂਦਾ, ਭਰਿੰਡਾ ਦਾ ਹਾਲ ਕੁਛ ਨਹੀਂ ਕਹਿੰਦੀ ਯਾਰ।
ਨਹੀਂ, ਪ੍ਰਿੰਟ ਤਾਂ ਲੜਨੀ ਚਾਹੀਦੀ ਆ ਕਹਿੰਦੇ ਇੱਕ ਅੱਧੀ ਵਾਰ ਤਾਂ ਸੀਜ਼ਨ 'ਚ ਇੱਕ ਅੱਧੀ ਵਾਰ ਤਾਂ ਪ੍ਰਿੰਟ ਲੜਨੀ ਚਾਹੀਦੀ ਆ।
ਲੈ ਭਰਿੰਡ ਲੜਨੀ ਚਾਹੀਦੀ, ਭਰਿੰਡ ਦਾ ਇਹਨੂੰ ਆਪ ਜਾ ਦਿੰਦੇ ਆ ਅਸੀਂ।
ਉਹ ਗੱਲ ਵੱਖਰੀ ਗੱਲ ਆ ਵੀ ਆ ਗਈ ਮੂਹਰੇ ਚਬਲੀ ਫਿਰ ਜਾਂਦੀ ਆ।
ਚੱਪਲ ਚੁੱਪਲ ਦਾ ਲੋਟ ਨਹੀਂ ਆਉਂਦੀ, ਇਹ ਤੇ ਸਾਰੀ ਡੀਜ਼ਲ ਤੇ ਲੋਟ ਆਉਂਦੀ ਹੈ ਇਹ।
ਐ ਆ ਫੂਕਣੀ ਪੈਂਦੀ ਆ।
ਡੀਜ਼ਲ ਆ ਲੀਰ ਗਿੱਲੀ ਕਰੀ ਹੋਵੇ ਸਾਲਾ ਇਹ ਕਰੀਏ ਹੁਣ ਇਹ।
ਹੈਂ।
ਹੁਣ ਤਾਂ ਮੈਂ ਨੈੱਟ ਤੇ ਨਾ ਪਾ ਦੀ ਮੇਰੀ ਵੀਡੀਓ, ਨੈੱਟ ਤੇ ਪਾ ਦੀਆਂ ਹੈ।
ਪਾਣੀ ਪੈਂਦੀ ਆ ਲਾਈਵ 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 ਵੀਰੇ।
ਲਾਈਵ ਚੱਲਦੀ ਆ ਲਾਈਵ।
ਲੈ ਵੀ ਆਲਦੀ ਹੁਣ ਤੇਰੀਆਂ ਬੱਕਰੀਆਂ ਨੇ ਜਿਹੜੀਆਂ ਇਹ ਇਹ ਨਿੰਮ ਨੁੰਮ ਕੁਛ ਨਹੀਂ ਛੱਡਦੀਆਂ ਇਹ ਹਨਾ।
ਬੱਕਰੀਆਂ ਦੀ ਨਹੀਂ ਅੱਜ ਹੈ, ਕੋਈ ਛੱਡਦੀਆਂ
ਨਿੰਮ ਨੂੰ ਜਿਵੇਂ ਉਹ ਮੂੰਹ ਮਾਰੀ ਜਾਂਦੀਆਂ ਨੇ ਡੰਗਰ ਬੱਛਾ ਬੱਛਾ ਵੀ ਕੌੜਾ ਹੈ।
ਕੁਛ ਨਹੀਂ ਛੱਡਦੀਆਂ, ਕੁਛ ਨਹੀਂ ਛੱਡਦੀਆਂ। ਜਿਹੜਾ ਕੋਈ ਮੂਹਰੇ ਆ ਗਿਆ ਸੱਪ ਆ
ਸਭ ਜੰਮ ਜਾਣਾ ਇਹਨਾਂ ਨੇ ਹੈਂ।
ਕੰਮ ਚੰਮ
ਅਜੇ ਇਹਨਾਂ ਨੂੰ ਸੱਪ ਲਪੇਟਾ ਪਾ ਦੇਵੇ ਫੇਰ।
ਸੱਪ ਨਹੀਂ ਕਹਿੰਦਾ ਕੁਛ।
ਸੱਪ ਇਹਨਾਂ ਦੇ ਕੋਲ ਹੀ ਲੰਘ ਜਾਂਦਾ ਹੈ। ਡੋਗਰ ਨੇ ਕਦੇ ਮਾਰਿਆ ਮੂੰਹ ਮਾ ਇਹਨਾਂ ਨੇ?
ਉਹ ਕੰਮ ਉਹਨੂੰ ਕੋਬਰਾ ਹੀ ਪੈਂਦਾ
ਸੱਪ ਨੂੰ ਨੇ। ਅੱਛਾ, ਉਹ ਥੁੱਕਦਾ ਜ਼ਹਿਰ ਇਹਨਾਂ ਦੇ ਹੈਂ।
ਜਿਹੜਾ ਕੋਬਰਾ ਖਾਣ ਵਾਲਾ
ਉਹ ਥੁੱਕਦਾ ਜ਼ਹਿਰ ਇਹਨਾਂ ਦੇ।
ਪੈਂਦਾ, ਉਹ ਦੰਦੀ ਵੱਢਦਾ,
ਅੱਛਾ,
ਉਹ ਉੱਪਰ ਚੜ ਜਾਂਦਾ ਤੇ
ਕਦੇ ਹੋਇਆ ਤੇਰੇ ਨਾਲ ਸੀਨ ਏਦਾਂ?
ਹੋਏ ਨੇ ਇੱਥੇ ਲੜਿਆ ਲੜਿਆ ਸੱਪ ਉੱਪਰ ਗਿਆ।
ਇੱਥੇ ਤਾਂ ਹੈਗੇ ਨੇ।
ਨਹੀਂ ਨਹੀਂ ਕੋਬਰਾ ਹੁਣ ਤਾਂ ਕੋਬਰਾ ਹੈ ਨਹੀਂ,
ਉਰੇ ਬਹੁਤ ਨੇ ਉਰੇ ਇੱਥੇ ਨੂੰ।
ਕੋਬਰਾ ਨਹੀਂ ਹੈਗਾ,
ਉਰੇ ਜਦੋਂ ਦੁਕਾਨ ਖੋਲੀ ਖੋਲੀ ਉਰੇ ਦੋ ਤਿੰਨ ਸੱਪ ਮਾਰੇ ਨੇ ਇਹਨਾਂ ਨੇ।
ਉਹ ਕੋਬਰਾ ਨਹੀਂ ਹੈਗਾ ਬਾਪੂ,
ਉਹ ਯਾਰ ਫਣ ਚੱਕਿਆ ਹੁੰਦਾ ਉਹਨਾਂ ਨੇ, ਫਣ ਓਡਾ ਮੋਟਾ ਉਹਨਾਂ।
ਉਹ ਤਾਂ ਬੰਗਾਲੇ ਛੱਡ ਜਾਂਦੇ ਨੇ ਮੋਟੇ ਨੂੰ, ਜਿਹੜੇ ਬੰਗਾਲੇ ਛੱਡ ਜਾਂਦੇ ਨੇ ਪੁਰਾਣੇ ਸੱਪ।
ਹਾਂ। ਅੱਛਾ। ਅੱਛਾ।
ਇਹ ਜਿਹੜਾ ਕੋਬਰਾ ਹੁੰਦਾ ਨਾ, ਇਹ ਰਹਿੰਦਾ ਬਿਰਮੀ 'ਚ ਵੱਧ,
ਹਾਂ।
ਜਿਹੜੀ ਬਿਰਮੀ ਹੁੰਦੀ ਆ ਸਿਉਂਖ ਵਾਲੀ, ਇਹ 'ਚ ਵੱਧ ਰਹਿੰਦਾ ਇਹ,
ਖੱਡਾਂ 'ਚ ਨਹੀਂ ਰਹਿੰਦਾ।
ਖੜ 'ਚ ਨਹੀਂ ਰਹਿੰਦਾ। ਇਹਦਾ ਮੰਨ ਤਾਂ ਖੜ ਜਾਣਾ, ਇਹ ਬੰਦਾ ਲੰਘਦਾ ਸੁਸਰੇ 'ਚ ਲੁਕਦਾ ਇਹ।
ਹੂੰ।
ਤੇ ਮੈਂ ਬੂਟੀ ਨਹੀਂ ਖੜੀ ਹੈਗੀ, ਇਹਦੇ ਵਿੱਚ ਲੁਕਣਾ ਇਹਨੇ।
ਹਾਂ। ਹੁਣ ਹੋਣਗੇ ਕੱਚੀ ਮੌਸਮ 'ਚ।
ਉਹ ਘਟ ਗਿਆ ਬਹੁਤ, ਕੋਬਰਾ ਘਟ ਗਿਆ।
ਅੱਛਾ, ਆਮ ਜਿਹੜੇ ਮਿੱਟੀ ਖਾਣੇ ਨੇ ਇਹ ਨੇ ਹੈਂ।
ਇਹ ਕੋਬਰਾ ਰਹਿੰਦਾ ਪਾਥੀਆਂ 'ਚ।
ਜਿਵੇਂ ਪਿੜ ਲੱਗੇ ਹੋਏ ਨੇ ਆਪਣੇ ਬਾਹਰ,
ਨਹੀਂ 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 ਨਹੀਂ, ਮੈਂ ਅੰਦਰ ਪਾਥੀਆਂ ਆਪਣੀ।
ਗੁਹਾਰੇ ਲੱਗੇ ਹੋਏ ਨੇ।
ਜਦੋਂ ਬਾਨਵੇਂ 'ਚ ਆਪਣੇ ਹੜ੍ਹ ਆਇਆ ਸੀ ਨਾ, ਆਪਣੇ ਕਿੱਥੇ ਬਾਬਾ ਜੀ ਰਹਿੰਦਾ ਵਾ ਪ੍ਰਤਾਪ ਦੇ ਬੈਕ ਸਾਈਡ, ਉੱਥੇ ਗਾਰਾ ਲੱਗਿਆ ਸੀ,
ਹੂੰ। ਹੂੰ।
ਉੱਪਰੋਂ ਬਿਜਲੀ ਪੈ ਗਈ ਕੋਬਰੇ ਤੇ, ਤੇ ਬਿਜਲੀ ਕੋਬਰੇ ਤੇ ਪੈਂਦੀ ਹੈ।
ਕੋਬਰੇ ਤੇ। ਹਾਂ। ਕਿਉਂ?
ਇਹ ਦੀ ਮਕਸਦ ਜਿਹੜਾ ਗਾਰਾ ਹੀ ਫੂਕਦਾ ਸੀ ਬਾਨਵੇਂ ਦੇ ਵਿੱਚ,
ਅੱਛਾ।
ਗਾਰਾ ਹੀ ਫੂਕਦਾ ਸੀ ਉਹਨੇ ਬਿਜਲੀ ਨੇ।
ਬਿਜਲੀ ਨੇ ਕੋਬਰੇ ਤੇ ਪਈ ਹੋਈ, ਕੋਬਰਾ ਲੱਭ ਗਿਆ ਸੀ।
ਹਾਂ, ਕੋਬਰਾ ਦੇਖਿਆ ਸੀ ਜਾ ਕੇ ਸੀ, ਕੋਬਰਾ ਵੀ ਫੂਕਿਆ ਵਿੱਚ ਦੇਖਿਆ।
ਅੱਛਾ।
ਬਾਨਵੇਂ ਜਦੋਂ ਹੜ੍ਹ ਆਇਆ ਸੀ ਆਪਣੇ,
ਇਹ ਤਾਂ ਹੀ ਫਿਰ ਬਿਜਲੀ ਬੁਜਲੀ ਨੇ ਖਤਮ ਕਰਤੇ ਹੈ ਨਾ।
ਬਿਜਲੀ ਪੈਂਦਾ ਭੈਣ ਬਿਜਲੀ ਬਹੁਤ ਪੈਂਦੀ ਸਾਰਿਆਂ ਨਾਲੋਂ ਭੈੜਾ ਮਖਿਆਲ ਆ ਭੈਣ
ਹੂੰ। ਫਿਰ ਜ਼ਹਿਰ ਜੂਰ ਨਹੀਂ ਥੁੱਕਦਾ ਉਹ ਕੋਬਰਾ?
ਕੀ ਲੈ ਜ਼ਹਿਰ ਹੀ ਕੋਈ ਤਾਂ ਦਾ ਭੈਣ ਦਾ ਯਾਰ।
ਉਹ ਤਾਂ ਐ ਮਾਰਦਾ ਐਵੇਂ ਜੀਭ ਨਾਲ, ਜਿਹੜੇ ਤਾਲੂਏ 'ਚ ਹੁੰਦੀ ਆ ਉਹਦੇ ਪੋਥੀ ਥੈਲੀ ਜੀ ਹੁੰਦੀ ਆ ਉਰੇ ਉਹਦੀ ਜ਼ਹਿਰ ਦੀ, ਉਹ ਜੀਭ ਨਾਲ ਦੱਬ ਦਿੰਦਾ ਉਹਨੂੰ।
ਹਾਂ, ਇਹ ਸੱਪ ਇਹ ਸੱਪ ਸੱਪ ਅੰਤਰ ਆ ਨਾ, ਇੱਕ ਸੱਪ ਇੱਕ ਸੱਪ ਹੁੰਦਾ ਵਾ ਪਤਲਾ ਜਿਹਾ, ਇੱਕ ਹੀ ਵਰਗਾ ਪਤਲਾ,
ਆ ਵੀ ਇਹਨੂੰ ਕਹਿਣਾ ਮੈਂ। ਹੂੰ।
ਖਾਣ ਉਹਦਾ ਐਡਾ ਮੋਟਾ, ਉਹਨੇ ਘਾਹ ਉੱਪਰ ਬਹਿਣਾ, ਉਹ ਕਦੇ ਘਾਹ ਉੱਪਰ ਬਹਿਣਾ, ਜੋ ਪੈਰ ਰੱਖਿਆ ਗਿਆ ਜਦੀ ਬੰਦਾ
ਬਾਰਾਂ।
ਸੌ ਬਾਰਾਂ ਸਾਡੇ ਤਾਂ ਹੋਈ ਆ।
ਜਦੋਂ ਪਿੱਛੇ ਹੜ੍ਹ ਆਏ ਸੀਗੇ, ਸਾਡੇ ਆਇਆ ਸੀ ਇੱਕ ਕਾਮਨ ਕਰੇਟ ਕੌਡੀਆਂ ਵਾਲਾ ਕਾਲਾ, ਉਹ ਆ ਜ਼ਹਿਰੀਲਾ।
ਹੂੰ ਹਾਂ, ਨਹੀਂ ਨਹੀਂ, ਇਹ ਇਹ ਸਾਡੇ ਕੋਲ
ਅੱਛਾ, ਇਹਨੂੰ ਵੀ ਸਾਡੇ ਆਇਆ ਸੀ, ਉਹ ਆ ਜ਼ਹਿਰੀਲਾ। ਇੱਕ ਇਹੋ ਜਿਹਾ ਗੁਰਦੁਆਰੇ ਕੋਲ ਬੈਠਾ ਹੁੰਦਾ ਪੀਲਾ ਜਿਹਾ।
ਸਾਡੇ ਉਹ ਧਰਮ ਦੇ ਘਰ ਕੋ ਸੱਪ ਲੜ ਗਿਆ ਬੱਕਰੀ ਦੇ, ਅੱਗੇ ਵੀ ਸੱਪ ਲੜਿਆ ਸੀ, ਇੱਥੇ ਆ ਕੇ ਟਾਹਲੀ ਕੋ ਬੱਕਰੀ ਸਾਡੀ ਮਰ ਗਈ ਸੀ,
ਹਾਂ। ਇੱਥੇ ਆਉਂਦੀ ਆਉਂਦੀ ਉਹ।
ਅੱਧੇ ਕਿੱਲੇ ਚੜਾਤੀ ਉਹਨੇ,
ਅੱਛਾ, ਤੈਨੂੰ ਵੀ ਨਹੀਂ ਪਤਾ ਲੱਗਿਆ?
ਇੰਨੀ ਜ਼ਹਿਰ ਆਈ ਭੈਣ ਦੀ, ਅੱਧੇ ਕਿੱਲੇ ਉਡਾ ਇਹ,
ਹੂੰ।
ਅੱਧੇ ਕਿੱਲੇ 'ਚ।
ਹੁਣ ਮੈਂ ਹੁਣ ਮੈਂ ਕਿਹਾ ਬੂਟ ਪਾਉਣਾ, ਮੈਂ ਤਾਂ ਹੀ ਬੂਟ ਪਾ ਕੇ ਰੱਖਦਾ
ਸੱਪ
ਹੂੰ।
ਆ, ਬੂਟ ਮੈਂ ਤਾਂ ਹੀ ਪਾਉਣਾ
ਸੱਪ ਦਾ ਅਸਰ ਕਿੰਨੇ ਟਾਈਮ ਰਹਿੰਦਾ ਜ਼ਹਿਰ ਦਾ ਤੇ ਕਿੰਨੇ ਟਾਈਮ ਤੱਕ ਫੈਲਦਾ
ਹੈ।
ਉਹ ਹਰੇਕ
ਪੂਰੇ?
ਤੇ ਕਿਹਦੇ
ਸੱਪ ਦੇ ਹੁੰਦਾ ਉਹ ਵੀ, ਕਈਆਂ ਕਈਆਂ ਦਾ ਅੱਧਾ ਘੰਟਾ, ਕਈਆਂ ਦਾ ਪੰਦਰਾਂ ਮਿੰਟ।
ਜਿਹੜਾ ਕੋਬਰਾ ਵਾ, ਜਿਹੜਾ ਕੋਬਰਾ ਵਾ ਇਹ ਤਾਂ ਸਾਲਾ ਤੇਰੇ ਦਸ ਵੀਹ ਮਿੰਟ 'ਚ ਖਤਮ ਆ।
ਸਟਾਰਟ ਆ ਪੰਦਰਾਂ ਮਿੰਟ।
ਹਾਂ।
ਜਿਹੜੇ ਦੂਏ ਨੇ ਇਹ ਦਿਹਾੜੀ ਕੱਢ ਜਾਂਦਾ।
ਜ਼ਹਿਰ ਜ਼ਹਿਰ ਫੈਲੂਗਾ ਫਿਰ ਕਿੰਨੇ ਟਾਈਮ ਚ ਫੈਲਦਾ?
ਅੱਖਾਂ ਨਾ ਬੰਦ ਕਰੇ ਬਸ ਜਦ ਤੇਰੇ ਲੜ ਗਿਆ।
ਮਨ ਉੱਥੋਂ ਕੁੱਟ ਲਵੇ, ਚੱਕ ਲੜਿਆ ਰੱਸੀ ਪਾ ਲਵੇ, ਵੀਡੀਓ ਬਹੁਤ ਡਰਦਾ ਇਹ ਹੈ,
ਕੁੱਟ ਲਈ। ਹੁਣ ਭੱਜਦਾ ਕਾਹਦੇ ਹੁਣ? ਆ ਜਾ ਹੁਣ, ਤੈਨੂੰ ਜਾਣਕਾਰੀ ਦਈਏ ਨਾਗ ਨਾਗਾ ਨਾਗ ਲੋਕ ਬਾਰੇ।
ਇਹ ਵੀਡੀਓ ਬਹੁਤ ਡਰਦਾ ਇਹ। ਹਾਂ, ਉਹ ਲੈ ਲਾ ਬੱਕਰੀਆਂ ਦੀ ਜਾਣਕਾਰੀ, ਬਹੁਤ ਬੱਕਰੀਆਂ ਦੇ ਨਾਮ ਹੁੰਦੇ ਨੇ।
ਹਾਂ, ਇਹ ਭੱਜਦਾ ਦੇਖ ਲੈ ਦੂਰ ਦੂਰ।
ਇਹ ਭੱਜਦਾ ਦੇ ਲੈ, ਚੰਗੀ ਗੱਲ ਇਹਦੇ ਵਾਸਤੇ
ਇਹਨੂੰ ਲੋੜ ਨਹੀਂ ਹੈਗੀ। ਜਦੋਂ ਕਦੇ ਮੂਹਰੇ ਆਏ ਨੇ ਫੇਰ ਕਹਿਣਾ ਵੀ ਸੁਣ ਲੈਂਦਾ ਉਹਦੀ ਮੈਂ।
ਹੈਂ।
ਹੈਂ।
ਮੇਰਾ ਬੰਦਾ ਠੀਕ ਹੈ,
ਬੰਦਾ ਵਧੀਆ।
ਕੰਮ ਤੇ ਕੰਮ ਤੇ ਪਾਉਂਦਾ,
ਪਾਉਂਦਾ ਹੱਥ ਕੰਮ ਨੂੰ ਪਿਆ। ਹੂੰ।
ਕੰਮ ਹੱਥ ਪਾਉਂਦਾ।
ਹੋਰ ਕੋਈ ਜਾਣਕਾਰੀ?
ਉਹ ਜਾਣਕਾਰੀ ਕੀ ਦਈਏ
ਕੋਈ ਬੱਕਰੀਆਂ ਬਾਰੇ ਦੇ ਕੋਈ ਜਾਣਕਾਰੀ, ਬੱਕਰੀਆਂ ਬਾਰੇ।
ਸਾਨੂੰ, ਹੋਰ ਜਾਣਕਾਰੀ ਹੈ? ਬੱਕਰੀਆਂ ਬਾਰੇ ਜਾਣਕਾਰੀ ਇਹੀ ਆ ਵੀ ਜਿਹਦੇ ਹੱਥ ਸੋਟੀ ਆ ਉਹਦੀ ਬੱਕਰੀ ਆ।
ਹਾਂ।
ਆਹੋ, ਜਿਹੜਾ ਬੰਦਾ ਘਰੇ ਚਾਰਦਾ ਫੁੱਦੂ ਆ।
ਹਾਂ। ਇਹ ਤਾਂ ਹੈ।
ਇਹ ਬੱਕਰੀ ਜਿਹੜੀ ਹੈਗੀ ਆ
ਜਿਹੜੀ ਬਾਹਰ ਚਾਰਦੀ ਆ ਬੱਕਰੀ ਉਹ ਆ ਹੈਂ।
ਦਸ ਵਜੇ ਤੋਂ ਅੱਠ ਵਜੇ ਤੱਕ, ਸੱਤ ਵਜੇ ਤੱਕ ਚੱਲਦੀ ਆ, ਉਹ ਬੱਕਰੀ ਹੈ।
ਹਾਂ। ਅੱਛਾ, ਇਹਨੂੰ ਬਾਹਰੇ ਚਾਰਦਾ, ਘਰੇ ਕੁਝ ਵੀ ਨਹੀਂ ਪਾਉਂਦਾ ਇਹਨੂੰ ਹੈਂ।
ਘਰੇ ਸਿਆਲ ਚ ਪਾਉਂਦੇ ਆ।
ਆਹੋ, ਸਿਆਲ 'ਚ ਪਾਉਂਦੇ ਹੋ ਜਦੋਂ ਹੁੰਦਾ ਨਹੀਂ, ਹੁਣ ਬਰਸਾਤ ਵਾਲੇ ਮੌਸਮ 'ਚ ਤਾਂ ਬਾਹਰੇ ਪੜਦੀਆਂ ਨੇ ਇਹ।
ਹਾਂ, ਕੱਢ ਲਈਦੀ ਆਪਾਂ।
ਸਾਰਾ ਡੰਗਰ ਵਾਲਾ ਹੀ ਪੈਂਦਾ ਇਹਨੂੰ ਖਲ ਖੁਲ ਕਿ ਨਾ? ਖਲ, ਚੋਕਰ, ਫੀਡ ਫੂਡ ਹੈ।
ਹੋਰ ਮੋਟਾ ਮਾਲ ਖਾ ਕੇ ਫਿਰ ਕੱਢ ਦਈਏ, ਅੱਖ ਖੜਦੀ ਹੈ ਕਿਤੇ।
ਅੱਛਾ। ਠੀਕ ਆ।
ਇਹ ਸਾਡੀ ਅੱਖ ਖੜਦੀ ਆ ਭੈਣ ਜੇ ਪੂਰੇ ਸ਼ਾਮ ਦੇ ਸੱਤ ਵਜੇ ਦੁਪਹਿਰ ਨੂੰ ਸਾਡੀ ਸਾਡੀ ਖੜ ਜਾਂਦੀ ਐ, ਚੜ੍ਹਦੀ ਆ ਫਿਰ ਤੁਹਾਨੂੰ। ਠੀਕ ਨੀ?
ਅੱਛਾ।
ਠੀਕ ਹੈ ਬਸ, ਚੰਗਾ ਵੀ ਤੇ ਬਸ ਹੁਣ ਮੈਂ ਟਾਈਮ ਹੋ ਗਿਆ, ਮੈਂ ਪਾਣੀ ਪੀਣਾ ਸ਼ਾਹ ਲੱਗੇ ਜੀ।
ਨਾ ਠੀਕ ਆ। ਚੱਲਿਆ।
ਚੰਗਾ ਫਿਰ।
ਉਹਨਾਂ ਨੂੰ ਪਿਲਾ ਦੇ, ਇਹ ਪੀ ਲੈਂਦੀਆਂ ਨੇ।
ਆ ਆ ਆ ਓਏ
ਚਲੋ ਭਾਈ, ਉਸਤਾਦ ਬੁਲਾਉਂਦਾ ਤੁਹਾਡਾ। ਮੈਂ
ਆ ਆ
ਖਾ ਲੈਣ ਦੇ, ਮਿਲਿਆ ਹੋਇਆ ਇਹਨਾਂ ਨੂੰ ਵਧੀਆ।
ਬਸ ਚੱਲਦੇ ਆ ਬਸ। ਉਹ ਬਹਿਨੇ ਆ ਮੜੀਆਂ ਚ, ਉਹ ਪੈਗ ਪੁੱਗ ਲਾਉਨੇ ਆ।
<laughs> ਚੱਲ ਠੀਕ ਆ ਫਿਰ।